ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਟੀਵੀ ਪ੍ਰਾਈਮ ਏਸ਼ੀਆ ਤੇ ਮੈਂ ਤੁਹਾਡਾ ਆਪਣਾ ਜਤਿੰਦਰ ਪੰਨੂ। ਅੱਜ ਫਿਰ ਮੈਨੂੰ ਇਕੱਲੇ ਨੂੰ ਤੁਹਾਡੇ ਨਾਲ ਗੱਲ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਸਾਡੀਆਂ ਸਾਰੀਆਂ ਟੀਮਾਂ ਵੱਖ-ਵੱਖ ਪਾਸਿਆਂ ਨੂੰ Punjab ਭਰ 'ਚ ਗਈਆਂ ਹੋਈਆਂ ਨੇ। ਉਹਨਾਂ ਦੀਆਂ ਰਿਪੋਰਟਾਂ ਦੀ ਗੱਲ ਵੀ ਮੈਂ ਤੁਹਾਡੇ ਨਾਲ ਕਰਨੀ ਆ। ਸਾਡੇ ਟੀਵੀ ਪ੍ਰਾਈਮ ਏਸ਼ੀਆ ਦੇ ਸੀਓ ਉਹ ਇਸ ਵੇਲੇ ਜਲੰਧਰ ਤੇ ਦੁਆਬੇ ਦੇ ਹੋਰ ਇਲਾਕਿਆਂ ਵਿੱਚ ਨੇ, ਉੱਥੋਂ ਕੋਆਰਡੀਨੇਟ ਕਰ ਰਹੇ ਨੇ। ਉਹਨਾਂ ਨੇ ਵੀ ਜੋ ਆਖਿਆ ਉਹ ਮੈਂ ਤੁਹਾਨੂੰ ਦੱਸਣਾ ਹੈ। ਮੇਰੇ ਕੋਲ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਮੈਸੇਜ ਵੀ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ 25 ਐਂਬੂਲੈਂਸ ਗੱਡੀਆਂ ਲੈ ਕੇ ਅਜਨਾਲੇ ਪਹੁੰਚੇ ਲੋਕਾਂ ਦੀ ਮਦਦ ਵਾਸਤੇ, ਉਹ ਵੀ ਗੱਲ ਕਰਨੀ ਆ। ਤੇ ਡੇਰਾ ਕਰਤਾਰਪੁਰ ਸਾਹਿਬ ਦੇ ਪਾਸੇ ਕੀ ਕੁਛ ਸਥਿਤੀ ਬਣਦੀ ਪਈ ਆ, ਡੇਰਾ ਬਾਬਾ ਨਾਨਕ ਦੇ ਨੇੜੇ ਨੇੜੇ, ਉਹ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਗੇ, ਉਹ ਵੀ ਗੱਲ ਕਰਾਂਗਾ। ਮੈਂ ਤੁਹਾਡੇ ਨਾਲ ਕੁਝ ਹੋਰ ਗੱਲਾਂ ਵੀ ਕਰਨੀਆਂ ਨੇ, ਪਰ ਪਹਿਲਾਂ ਮੈਂ ਇੱਕ ਬੇਨਤੀ ਕਰ ਦਿਆਂ ਕਿ ਅਸੀਂ ਕੱਲ੍ਹ ਵੀ ਆਖਿਆ ਸੀ ਕਿ ਆਪਣੇ ਆਪ ਹਰ ਕੋਈ ਹਰ ਥਾਂ ਦੇ ਉੱਤੇ ਰਿਲੀਫ ਪਹੁੰਚਾਉਣ ਨਾ ਜਾਓ। ਤੁਸੀਂ ਬੜੇ ਭਾਵੁਕ ਹੋ, ਤੁਸੀਂ ਬੜੇ ਦਾਨੀ ਹੋ, ਤੁਹਾਡੇ ਮਨ 'ਚ ਭਾਈਚਾਰੇ ਦੀ ਸੇਵਾ ਦੀ ਭਾਵਨਾ ਵੀ ਹੈ, ਔਰ ਇਹ ਭਾਵਨਾ ਤੇ ਸਾਡੇ ਕੋਲ ਭਾਈ ਕਨ੍ਹਈਆ ਜੀ ਦੇ ਵਕਤ ਤੋਂ ਗੁਰੂ ਸਾਹਿਬ ਨੇ ਆਪ ਜਾ ਕੇ ਪੀੜਤਾਂ ਦੀ ਮਦਦ ਕੀਤੀ ਸੀ, ਉਦੋਂ ਤੋਂ ਲੈ ਕੇ ਸਾਡੇ ਸਮਾਜ ਵਿੱਚ ਹੈਗੀ ਆ। ਤੁਹਾਡਾ ਮਨ ਇਸ ਵਾਸਤੇ ਉਛਾਲਾ ਮਾਰਦਾ ਕਿ ਆਪਾਂ ਜਾਈਏ ਮਦਦ ਕਰੀਏ, ਪਰ ਮਦਦ ਬੇਤਹਾਸ਼ਾ ਨਹੀਂ। ਮੈਂ ਕੱਲ੍ਹ ਵੀ ਦੱਸਿਆ ਸੀ ਕੁਝ ਥਾਵਾਂ ਤੇ ਮਦਦ ਜਿਨ੍ਹਾਂ ਨੂੰ ਚਾਹੀਦੀ ਹੈ ਉਹਨਾਂ ਤੱਕ ਪਹੁੰਚ ਨਹੀਂ ਰਹੀ, ਪਰ ਉੱਥੇ ਰਸਤੇ ਵਿੱਚ ਕਈ ਲੋਕ ਇਹੋ ਜਿਹੇ ਬੈਠੇ ਆ ਜਿਹੜੇ ਹਾਲਾਤ ਦਾ ਲਾਭ ਲੈਂਦੇ ਆ ਤੇ ਇਸ ਤੁਹਾਡੀ ਰਿਲੀਫ, ਤੁਹਾਡੀ ਮਿਹਨਤ ਦੀ ਜਿਹੜੀ ਕਮਾਈ ਆ, ਇਹਨੂੰ ਹੜੱਪਣਾ ਚਾਹੁੰਦੇ ਆ। ਮੈਂ ਪਹਿਲੀ ਬੇਨਤੀ ਤੇ ਇਹ ਕਰ ਦਿਆਂ ਕਿ ਸਾਡੇ ਟੀਵੀ ਪ੍ਰਾਈਮ ਏਸ਼ੀਆ ਨੇ ਇਹਦੇ ਉੱਤੇ ਬਕਾਇਦਾ ਇੱਕ ਕੱਲ੍ਹ ਤੋਂ ਫੰਡ ਖੋਲ੍ਹ ਦਿੱਤਾ। ਅੱਜ ਤਾਂ ਤੁਹਾਡੇ ਕੋਲ ਆਉਂਦਾ ਹੋਵੇਗਾ punndan.com, ਇਹਦੇ ਨਾਲ ਇੱਕ QR code ਵੀ ਆਉਂਦਾ ਹੋਵੇ, ਤੁਸੀਂ ਇਹਨੂੰ ਸਕੈਨ ਕਰਕੇ ਇਹਦੇ ਉੱਤੇ ਜਾ ਕੇ ਵੀ ਪੀੜਤਾਂ ਵਾਸਤੇ ਜਿਹੜੀ ਮਦਦ ਭੇਜਣੀ ਆ ਭੇਜ ਸਕਦੇ ਹੋ, ਔਰ ਉਹ ਜਿੰਨੀ ਜਿੰਨੀ ਪਹੁੰਚਦੀ ਜਾਵੇਗੀ ਤੁਹਾਨੂੰ ਪਤਾ ਲੱਗਦਾ ਜਾਵੇਗਾ ਕਿ ਆਉਂਦੀ ਜਾ ਰਹੀ ਹੈ। ਦੂਸਰੀ ਗੱਲ ਕਿ Punjab ਦੇ ਮੁੱਖ ਮੰਤਰੀ ਨੇ ਆਖਿਆ, ਭਗਵੰਤ ਮਾਨ ਹੋਰਾਂ ਨੇ, ਕਿ ਮੈਂ ਕੱਲ੍ਹ ਨੂੰ ਇਸ ਸੰਬੰਧ ਵਿੱਚ ਇੱਕ ਡਿਟੇਲਡ ਅਪੀਲ ਵੀ ਜਾਰੀ ਕਰਾਂਗਾ। ਉਹ ਕਹਿੰਦੇ ਮੈਨੂੰ ਰਸਤਿਆਂ ਦੇ ਵਿੱਚ ਕੁਝ ਲੋਕ ਮਿਲੇ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਕਿੱਧਰ ਨੂੰ ਜਾ ਰਹੇ ਹੋ?
ਹੈਰਾਨੀ ਦੀ ਗੱਲ ਇਹ ਆ ਕਿ ਜਿੱਧਰ ਨੂੰ ਜਾਂਦੇ ਇੱਕੋ ਪਾਸੇ ਨੂੰ ਸਾਰੀਆਂ ਟਰਾਲੀਆਂ, ਸਾਰੇ ਟਰੱਕ ਤੁਰੇ ਜਾਂਦੇ ਆ। ਇੱਕ ਜਣਾ ਕਹਿੰਦਾ ਉੱਧਰ ਲੋੜ ਆ, ਜਿਹੜੀਆਂ ਰਸਤੇ 'ਚ ਦੂਸਰੇ ਪਾਸੇ ਜਾਂਦੀਆਂ ਟਰਾਲੀਆਂ ਹੁੰਦੀਆਂ ਉਹ ਵੀ ਉੱਧਰ ਨਾਲ ਹੀ ਲੱਗ ਪੈਂਦੇ ਆ, ਸਾਰੇ ਉਸੇ ਇੱਕੋ ਪਾਸੇ ਨੂੰ ਤੁਰ ਪੈਂਦੇ ਆ। ਔਰ ਉੱਥੇ ਜਿਹੜੀ ਹਾਲਤ ਹੈ, ਸਾਰੀ ਸਾਰੀ ਮਦਦ ਇੱਕੋ ਥਾਂ ਤੇ ਨਹੀਂ, ਕਿਤੇ ਡੋਬਾ ਕਿਤੇ ਸੋਕਾ ਨਾ ਕਰੀਏ, ਇਹਦੇ ਬਜਾਏ ਜਿੱਥੇ ਲੋੜ ਆ ਉੱਥੇ ਪਹੁੰਚਾਈਏ। ਮੈਂ ਉਹਨਾਂ ਅਪੀਲਾਂ ਦੀ ਗੱਲ ਵੀ ਬਾਅਦ 'ਚ ਕਰੂੰਗਾ। ਅੱਜ ਇੱਕ ਸਿਆਸੀ ਘਟਨਾ ਨੇ ਵੀ ਸਾਰਿਆਂ ਦਾ ਧਿਆਨ ਖਿੱਚਿਆ, ਹਰਮੀਤ ਸਿੰਘ ਪਠਾਨ ਮਾਜਰਾ ਵਿਧਾਇਕ ਦੇ ਮਾਮਲੇ ਨੇ। ਮੈਂ ਉਹਦੀ ਗੱਲ ਵੀ ਕਰੂੰਗਾ, ਪਰ ਉਹ ਅਖੀਰ ਤੇ ਕਰੂੰਗਾ। ਉਹਦੇ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ Punjab ਦੇ ਸਿਰ ਤੇ ਪੰਜਾਬੀਆਂ ਦੇ ਸਿਰ ਇਸ ਵਕਤ ਇੱਕ ਅਣਕਿਆਸੀ ਮੁਸੀਬਤ ਪਈ ਹੈ। ਮੈਨੂੰ 1988 ਦੇ ਹੜ੍ਹ ਮੁੜ ਮੁੜ ਕੇ ਯਾਦ ਆਉਂਦੇ ਆ, ਪਰ ਇਸ ਵਾਰੀ ਪਾਣੀ ਜਿਹੜਾ ਆਇਆ ਇੱਦਾਂ ਲੱਗਦਾ ਇਹ ਉਹਦੇ ਨਾਲੋਂ ਵੀ ਵੱਧ ਹੈ। Punjab ਦੀ ਕੋਈ ਨੁੱਕਰ ਬਚੀ ਹੋਈ ਨਹੀਂ। ਜਿਹੜੇ ਵਿਚਾਲੇ ਦੇ ਸ਼ਹਿਰ ਅਸੀਂ ਬੜੇ ਸੁਰੱਖਿਅਤ ਗਿਣਦੇ ਹਾਂ, ਜਲੰਧਰ ਵਰਗਾ ਸ਼ਹਿਰ ਕੱਲ੍ਹ ਉਹਦੇ ਪ੍ਰਤਾਪ ਬਾਗ ਦੇ ਇਲਾਕਿਆਂ ਤੱਕ, ਹੇਠਲੇ ਇਲਾਕਿਆਂ ਤੱਕ ਪਾਣੀ ਆ ਗਿਆ ਸੀ। ਕੁਝ ਹੋਰਨਾਂ ਥਾਵਾਂ ਤੋਂ ਵੀ ਇਹ ਰਿਪੋਰਟਾਂ ਆਉਂਦੀਆਂ ਪਈਆਂ ਨੇ। ਘਬਰਾਉਣ ਦੀ ਲੋੜ ਨਹੀਂ, ਘਬਰਾਹਟ ਵਿੱਚ ਹੜਬੜੀ 'ਚ ਭਾਜੜ ਨਾ ਪਾਇਓ। ਪ੍ਰਸ਼ਾਸਨ ਤੁਹਾਡੇ ਵਾਸਤੇ ਕੰਮ ਕਰਦਾ ਪਿਆ। ਉੱਥੇ ਜਿਹੜੇ ਡਿਪਟੀ ਕਮਿਸ਼ਨਰ ਨੇ ਇਸ ਵੇਲੇ ਉਹ ਵੀ ਲਗਾਤਾਰ ਲੱਗੇ ਹੋਏ ਨੇ, ਉਹਨਾਂ ਦੇ ਵੱਲੋਂ ਉਹਨਾਂ ਦੀ ਸਾਰੀ ਟੀਮ ਵੀ ਲੱਗੀ ਆ, ਬਾਕੀ ਥਾਵਾਂ ਤੋਂ ਵੀ ਆ। ਕਪੂਰਥਲੇ ਦੇ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਦਾ, ਉਹਨਾਂ ਨੇ ਵੀ ਦੱਸਿਆ ਕਿ ਸ਼ਹਿਰ ਦੇ ਕੁਝ ਨੀਵੇਂ ਇਲਾਕਿਆਂ 'ਚ ਪਾਣੀ ਆਇਆ। ਉਹਦੇ ਇਲਾਵਾ ਰੇਲ ਕੋਚ ਫੈਕਟਰੀ ਦੇ ਵਿੱਚ ਵੀ ਪਾਣੀ ਜਾਣ ਦੀਆਂ ਕੁਝ ਰਿਪੋਰਟਾਂ ਸਾਡੇ ਕੋਲ ਆਈਆਂ ਨੇ। ਇਹ ਤੋਂ ਤੁਸੀਂ ਸਮਝ ਸਕਦੇ ਹੋ ਸਥਿਤੀ ਗੰਭੀਰ ਹੈ, ਪਰ ਗੰਭੀਰਤਾ ਦਾ ਇੱਕ ਕਾਰਨ ਇਹ ਵੀ ਆ ਕਿ ਸਤਲੁਜ ਤੇ ਬਿਆਸ ਜਿੱਥੇ ਜਾ ਕੇ ਇਕੱਠੇ ਹੁੰਦੇ ਆ ਉੱਥੇ ਜਾ ਕੇ ਡਾਫ ਲੱਗਦੀ ਪਈ ਆ। ਉਹ ਪਾਣੀ ਇਕੱਠਾ ਜਿਹੜਾ ਉਹ ਬੈਕ ਫਲੋ ਆਉਂਦਾ ਪਿਆ ਉਸ ਵੇਈ ਦੇ ਵਿੱਚ, ਜਿਹੜੀ ਵੇਈ ਦਾ ਗੰਦ ਬੜੀ ਮਿਹਨਤ ਨਾਲ ਸਾਫ਼ ਕੀਤਾ ਗਿਆ ਤੇ ਉਹ ਸਾਫ਼ ਕੀਤੀ ਗਈ ਸੀ, ਉਹਦੇ ਵਿੱਚ ਫਜ਼ਾ ਨੂੰ ਜਿਹੜਾ ਬੈਕ ਫਲੋ ਆਉਂਦਾ ਉਹ ਬੜੇ ਨਾਲ ਦੇ ਪਿੰਡਾਂ ਨੂੰ ਖਰਾਬ ਕਰ ਰਿਹਾ। ਅਗਲੇ ਪਾਸੇ ਜਦੋਂ ਝੀਲ 'ਚ ਪਾਣੀ ਵੱਧ ਜਾਵੇਗਾ, ਅੱਗੇ ਨਿਕਲ ਨਹੀਂ ਰਿਹਾ, ਤੇ ਫਿਰ ਕੀ ਹੋਵੇਗਾ? ਇਹੀ ਰਿਪੋਰਟ ਜਿਹੜੀ ਮੇਰੇ ਕੋਲ ਇਹਦੇ ਨਾਲ ਸੰਬੰਧਿਤ ਇਹ ਆਈ ਆ ਕਿ ਅੱਜ ਹਰੀਕੇ ਪੱਤਣ ਤੋਂ ਵੀ ਕੁਝ ਹੋਰ ਗੇਟ ਅਗਲੇ ਪਾਸੇ ਖੋਲ੍ਹੇ ਗਏ। ਜਦੋਂ ਖੋਲ੍ਹੇ ਜਾਣਗੇ, ਇੱਧਰਲੇ ਪਾਸਿਓਂ ਪਤਾ ਨਹੀਂ ਪਾਣੀ 2 ਫੁੱਟ 3 ਫੁੱਟ ਘਟਦਾ ਕਿ ਨਹੀਂ ਘਟਦਾ, ਕਿੰਨਾ ਕੁ ਘਟਦਾ, ਪਰ ਅਗਲੇ ਪਾਸੇ ਜਿਹੜੇ ਪਿੰਡ ਨੇ ਉਹਨਾਂ 'ਚ ਖਤਰਾ ਹੋਰ ਵੱਧ ਸਕਦਾ। ਇਹਦੇ ਸੰਬੰਧ 'ਚ ਜਿਹੜੀਆਂ ਜਿਹੜੀਆਂ ਰਿਪੋਰਟਾਂ ਮੇਰੇ ਕੋਲ ਨੇ ਉਹ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਸਭ ਤੋਂ ਪਹਿਲੀ ਰਿਪੋਰਟ ਮੈਂ ਪੇਸ਼ ਕਰਾਂਗਾ ਹਰੀਕੇ ਪੱਤਣ ਇਲਾਕੇ ਦੇ ਵਿੱਚੋਂ ਹੀ ਜੱਸੀ ਬਰਾੜ ਦੀ। ਉਹਨਾਂ ਨੇ ਦੱਸਿਆ ਕਿ ਹਰੀਕੇ ਪੱਤਣ ਤੋਂ ਜਿੱਧਰੋਂ ਪਾਣੀ ਆਉਂਦਾ ਗੋਇੰਦਵਾਲ ਸਾਹਿਬ ਵਾਲੇ ਪਾਸਿਓਂ, ਉੱਧਰੋਂ ਹਰੀਕੇ ਪੱਤਣ ਦੇ 1.5 ਕਿਲੋਮੀਟਰ ਤੇ ਪਿੰਡ ਮਰੜ, ਉੱਥੇ ਦਰਿਆ ਨੇ ਬਹੁਤ ਵੱਡੀ ਢਾਹ ਲਾਈ ਆ। ਲੋਕੀ ਪਿੰਡ ਛੱਡ ਕੇ ਸ਼ਾਇਦ ਪਿੰਡ ਤੋਂ ਪਿੱਛੇ ਆ ਗਏ ਨੇ। ਪ੍ਰਸ਼ਾਸਨ ਉੱਥੇ ਪੂਰੇ ਪ੍ਰਬੰਧ ਕਰਦਾ ਪਿਆ, ਪਰ ਜਿਹੜੇ ਲੋਕ ਦਰਿਆਵਾਂ ਦੇ ਵਹਿਣ ਜਾਣਦੇ ਆ ਉਹਨਾਂ ਨੂੰ ਪਤਾ ਕਿ ਦਰਿਆ ਜਦੋਂ ਆਉਂਦਾ ਤੇ ਉਹ ਸਿਰਫ ਉੱਤੋਂ ਉੱਤੋਂ ਨਹੀਂ ਚੁੱਕਦਾ, ਉਹ ਕਈ ਵਾਰੀ 10-10, 20-20, 25-25, ਕਈ ਵਾਰੀ 30-30 ਫੁੱਟ ਥੱਲਿਓਂ ਜਾ ਕੇ ਮਿੱਟੀ ਖੁਰਚ ਕੇ ਲੈ ਜਾਂਦਾ ਤੇ ਉੱਪਰਲੇ ਜਿਹੜੇ ਖੇਤ ਨੇ, ਮਕਾਨ ਹੋਣ, ਕੁਛ ਵੀ ਹੋਵੇ, ਉਹ ਸਾਰਾ ਦਰਿਆ 'ਚ ਜਾ ਡਿੱਗਦਾ। ਇਸ ਤਰ੍ਹਾਂ ਦੀ ਢਾਹ ਜਿੱਥੇ ਲੱਗਦੀ ਆ, ਉਹ ਜਿਹਨਾਂ ਲੋਕਾਂ ਨੂੰ ਲੱਗਦੀ ਉਹਨਾਂ ਨੂੰ ਪਤਾ। ਹੁਣ ਅਸੀਂ ਰਿਪੋਰਟ ਪੇਸ਼ ਕਰਾਂਗੇ ਉਹਦੇ ਨਾਲ ਲੱਗਦੇ ਇਲਾਕੇ ਸ਼ਾਹਕੋਟ ਦੀ। ਉੱਥੇ ਗੋਵਿੰਦਰ ਜੰਗੀਆਣਾ ਤੇ ਉਹਦੇ ਨਾਲ ਕੈਮਰਾਮੈਨ ਲਵਪ੍ਰੀਤ, ਉਹ ਵੀ ਉੱਥੇ ਪਹੁੰਚੇ ਹੋਏ ਨੇ ਤੇ ਉਹ ਇਸ ਇਲਾਕੇ ਦੇ ਵਿੱਚ ਜੋ ਕੁਛ ਹਾਲਾਤ ਨੇ ਉਹ ਵਿਖਾ ਰਿਹਾ, ਤੁਸੀਂ ਵੇਖਦੇ ਪਏ ਹੋ।
ਲੋਕ ਇਸ ਕਰਕੇ ਆਏ ਆ ਕਿ ਪਾਣੀ ਇੰਨਾ ਆ ਗਿਆ, ਕਿਉਂਕਿ ਪਹਿਲਾਂ ਇੱਥੇ ਇੰਨਾ ਪਾਣੀ ਕਦੇ ਦੇਖਿਆ ਨਹੀਂ ਸੀ। ਦੇਖ ਲਓ ਕਿ ਵੱਡੇ ਵੱਡੇ ਘਾਰੇ ਪਏ ਵੇ ਆ। ਆਹ ਪੁਲ ਦੇ ਹਾਲਾਤ ਨੇ, ਇੱਥੇ ਨੌਜਵਾਨ ਆਪਣੇ ਤੌਰ ਤੇ ਜ਼ਰੂਰ ਲੱਗੇ ਹੋਏ ਆ। ਆਹ ਪੁਲ ਦੇ ਹਾਲਾਤ ਨੇ, ਡਿੱਗਿਆ ਹੋਇਆ ਪੁਲ ਆ, ਦੇਖ ਲਓ। ਆਹ ਪੁਲ ਤਰੇੜਾਂ ਆਈਆਂ ਹੋਈਆਂ, ਪੁਲ ਨੂੰ ਕਦੇ ਵੀ ਡਿੱਗ ਸਕਦਾ। ਉੱਪਰ ਬਹੁਤ ਸਾਰੇ ਲੋਕ ਆਉਂਦੇ ਨੇ, ਦੇਖਦੇ ਆ ਕੇ ਸੈਲਫੀਆਂ ਲੈਂਦੇ ਆ, ਵੀਡੀਓ ਬਣਾਉਂਦੇ ਆ ਕਿ ਇੰਨਾ ਪਾਣੀ ਆ ਗਿਆ ਸਤਲੁਜ ਦੇ ਵਿੱਚ। ਪੁਲ ਦੇ ਥੱਲੇ ਤਰੇੜ ਆਈ ਹੋਈ ਆ, ਹਾਦਸਾ ਨਾ ਵਾਪਰ ਜੇ। ਇੱਧਰ ਵੀ ਲੋਕ ਖੜੇ ਆ, ਦੂਜੇ ਪੁਲ ਤੇ ਵੀ ਲੋਕ ਖੜੇ ਆ। ਤਾਂ ਇਹ ਲੋਕ ਵੇਖ ਰਹੇ ਆ ਕਿ ਹੜ੍ਹ ਦਾ ਪਾਣੀ ਕਿੰਨਾ ਵਧਿਆ ਹੋਇਆ, ਸਤਲੁਜ ਦਾ ਪਾਣੀ ਕਿੰਨਾ ਵਧਿਆ ਹੋਇਆ। ਪਰ ਆ ਨੌਜਵਾਨ ਨੇ ਜਿਹੜੇ ਆਪਣੇ ਤੌਰ ਤੇ ਇੱਥੇ ਲੱਗੇ ਹੋਏ ਨੇ, ਜਿਨ੍ਹਾਂ ਨੇ ਸੋਚਿਆ ਕਿ ਕੋਈ ਹਾਦਸਾ ਨਾ ਵਾਪਰੇ।
ਇਹਨਾਂ ਤੋਂ ਬਾਅਦ ਅਸੀਂ ਰਿਪੋਰਟ ਵੇਖਾਂਗੇ ਸਾਡੇ ਰਿਪੋਰਟਰ ਨੰਦਪ੍ਰੀਤ ਤੇ ਉਹਨਾਂ ਦੇ ਨਾਲ ਕੈਮਰਾਮੈਨ ਦੀਪਕ, ਉਹ ਘਨੌਰ ਏਰੀਏ 'ਚ ਗਏ ਹੋਏ ਨੇ, ਜਿੱਥੇ ਘੱਗਰ ਦੇ ਪਾਣੀ ਨੇ ਇੰਨੀ ਮਾਰ ਸ਼ੁਰੂ ਕੀਤੀ ਆ ਕਿ ਪਰਲੇ ਪਾਸੇ ਮਾਲਵੇ ਦਾ ਇਲਾਕਾ ਜਿਹੜਾ ਹੁਣ ਤੱਕ ਸਮਝਿਆ ਜਾਂਦਾ ਸੀ ਕਿ ਸਾਰਾ ਬਚਿਆ, ਉਧਰ ਵੀ ਲੋਕਾਂ ਦੇ ਸਾਹ ਸੁੱਤੇ ਪਏ ਨੇ। ਆਹ ਰਿਪੋਰਟ ਤੁਸੀਂ ਦੇਖਦੇ ਪਏ ਹੋ ਕਿ ਉੱਥੇ ਕਿਹੋ ਜਿਹੇ ਹਾਲਾਤ ਆ। ਲੱਗਦਾ ਇਹ ਆ ਕਿ ਜੇ ਪਾਣੀ ਕੱਲ੍ਹ ਨੂੰ ਵੱਧ ਗਿਆ ਤੇ ਹੋਰ ਮੁਸ਼ਕਲਾਂ ਉੱਥੇ ਵੀ ਆ ਸਕਦੀਆਂ ਨੇ।
ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਜਿਹੜੀਆਂ ਫਸਲਾਂ ਨੇ ਉਹ ਡੁੱਬ ਰਹੀਆਂ ਨੇ। ਤਾਂ ਫਸਲਾਂ ਵੀ ਜਿਹੜੀ ਤੁਸੀਂ ਦੇਖੋ ਕਿ ਇਸ ਵੇਲੇ ਭਾਵੇਂ ਫਸਲਾਂ ਜਿਹੜੀਆਂ ਨੇ ਉਹ ਕਾਫੀ ਸਮਾਂ ਹੋ ਗਿਆ ਫਸਲ ਨੂੰ ਲਗਾਈ ਹੋਏ, ਪਰ ਉਸ ਤੋਂ ਬਾਵਜੂਦ ਵੀ ਫਸਲ ਜਿਹੜੀ ਹੈ ਕਈ ਖੇਤਾਂ ਦੇ ਵਿੱਚ ਤਾਂ ਉਹ ਦਿਖਣੀ ਹੀ ਬੰਦ ਹੋ ਗਈ। ਸੋ ਇਸ ਤਰੀਕੇ ਨਾਲ ਜਿਹੜਾ ਉਹ ਪਾਣੀ ਇਸ ਵੇਲੇ ਹੜ੍ਹਾਂ ਦੀ ਮਾਰ ਜਿਹੜੀ ਹੈ Punjab ਨੂੰ ਜਿਹੜੀ ਆ ਉਹ ਦੇਖਣ ਨੂੰ ਪੈ ਰਹੀ ਹੈ। ਤਾਂ Punjab ਜਿਹੜਾ ਉਹ ਲਗਾਤਾਰ ਇਸ ਸੰਕਟ ਦੇ ਨਾਲ ਜੂਝ ਰਿਹਾ। ਤਾਂ ਇੱਕ ਵੱਡੀ ਬਿਪਤਾ, ਇੱਕ ਵੱਡੀ ਮੁਸ਼ਕਲ ਦੀ ਘੜੀ Punjab ਦੇ ਜਿਹੜੇ ਹੈ ਉਹ ਸਾਹਮਣੇ ਆਣ ਖੜੀ ਹੈ, ਕਿਉਂਕਿ ਅਸੀਂ ਇਹ ਦੇਖਿਆ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਰਾਵੀ ਬਿਆਸ ਦੇ ਵਿੱਚ ਪਾਣੀ ਵੱਧ ਰਿਹਾ ਸੀਗਾ ਤੇ 2-3 ਦਿਨਾਂ ਤੋਂ ਲਗਾਤਾਰ ਘੱਗਰ ਤੇ ਸਤਲੁਜ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਅਜੇ ਵੀ ਜਿਹੜੀ ਹੈ ਉਹ ਕਿਣਮਿਣ ਕਿਣਮਿਣ ਹੋ ਰਹੀ ਹੈ, ਬਰਸਾਤ ਹੋ ਰਹੀ ਹੈ। ਕੱਲ ਦੇਰ ਰਾਤ ਤੱਕ, ਸਵੇਰ ਤੜਕੇ ਤੱਕ ਵੀ ਮੀਂਹ ਪਈ ਗਿਆ। ਤਾਂ ਜੇ ਇਹ ਮੀਂਹ ਨਹੀਂ ਹਟਦਾ, ਤਾਂ ਜੇ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਹੋਰ ਜ਼ਿਆਦਾ ਬਰਸਾਤ ਜਿਹੜੀ ਹੁੰਦੀ ਹੈ ਤਾਂ ਇਹ ਪਾਣੀ ਜਿਹੜਾ ਉਹ ਹੋਰ ਜ਼ਿਆਦਾ ਵੱਧ ਜਾਏਗਾ। ਇਸ ਵੇਲੇ ਤੁਸੀਂ ਦੇਖੋ ਕਿ ਜਿਹੜੀ ਫਸਲਾਂ ਨੇ ਉਹ ਚਾਰੇ ਪਾਸੇ ਇਸ ਤਰੀਕੇ ਨਾਲ ਹੋ ਗਏ ਨੇ ਖੇਤ ਜਿਸ ਤਰ੍ਹਾਂ ਕੋਈ ਝੀਲ ਹੋਵੇ, ਪਰ ਪਾਣੀ ਜਿਹੜੇ ਨੇ ਉਹ ਅਸਲ ਦੇ ਵਿੱਚ ਇਹ ਕਿਸਾਨਾਂ ਦੇ ਖੇਤ ਨੇ, ਇਹ ਕਿਸਾਨਾਂ ਦੀ ਹੋਣੀ ਹੈ ਕਿ ਕਿਸਾਨਾਂ ਦੀ ਹੋਣੀ ਜਿਹੜੀ ਹੈ ਉਹ ਇਸ ਵੇਲੇ ਪਾਣੀ ਜਿਹੜਾ ਹੈ, ਕਿਉਂਕਿ ਜਦੋਂ ਪਾਣੀ ਨਿਤਰੂਗਾ ਉਸ ਤੋਂ ਬਾਅਦ ਇਹ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਜਾਣਗੀਆਂ, ਇਹ ਫਸਲਾਂ ਦੇ ਵਿੱਚ ਕੁਝ ਨਹੀਂ ਬਚੇਗਾ, ਕਿਉਂਕਿ ਲਗਾਤਾਰ ਇਸ ਪਾਣੀ ਦੇ ਵਿੱਚ ਜਿਹੜੀ ਹੈ ਉਹ ਮਲਬਾ ਵੀ ਆ ਰਿਹਾ ਇਸ ਪਾਣੀ ਵਿੱਚ ਤੇ ਹੋਰ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਉੱਪਰੋਂ ਕੋਈ ਦਰਖਤ ਦੀਆਂ ਟਾਹਣੀਆਂ ਕੁਝ ਹੋਰ ਇਸ ਤਰੀਕੇ ਨਾਲ ਮਲਬਾ ਜਦੋਂ ਆ ਕੇ ਖੇਤਾਂ ਦੇ ਵਿੱਚ ਵੜ ਰਿਹਾ ਹੈ, ਜਿਹੜੀ ਕੇਲੀ ਹੈ ਉਹ ਖੇਤਾਂ ਦੇ ਵਿੱਚ ਵੜ ਰਹੀ ਹੈ, ਤਾਂ ਫਸਲ ਨੂੰ ਜਿਹੜੀ ਹੈ ਤਬਾਹ ਕਰੇਗੀ। ਉਸ ਤੋਂ ਬਾਅਦ ਖੇਤਾਂ ਦੇ ਵਿੱਚ ਜਿਹੜੀ ਹੈ ਉਹ ਮਿੱਟੀ ਇਕੱਠੀ ਹੋ ਜਾਏਗੀ, ਗਾਰ ਇਕੱਠੀ ਹੋ ਜਾਏਗੀ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਮੁੜ ਦੁਬਾਰਾ ਉਪਜਾਊ ਬਣਾਉਣਾ ਵੀ ਇੱਕ ਵੱਡੀ ਜਿਹੜੀ ਹੈ ਚੁਣੌਤੀ ਉਹ ਕਿਸਾਨਾਂ ਲਈ ਹੋਏਗਾ।
ਇਹਨਾਂ ਤੋਂ ਬਾਅਦ ਇੱਕ ਰਿਪੋਰਟ ਅਸੀਂ ਦਿਖਾਵਾਂਗੇ। ਸਾਡੇ ਰਿਪੋਰਟਰ ਸਾਹਿਲ ਉੱਥੇ ਗਏ ਨੇ ਮੁਬਾਰਕਪੁਰ, ਉਹਨਾਂ ਨੇ ਜਾ ਕੇ ਜੋ ਕੁਝ ਉੱਥੇ ਦੇ ਹਾਲਾਤ ਵੇਖੇ ਉਹ ਸਥਿਤੀ ਆ ਤੁਹਾਡੇ ਸਾਹਮਣੇ ਆ।
ਪਾਣੀ ਦਾ ਪੱਧਰ ਕਿਸੇ ਵੀ ਵਕਤ ਜਿਹੜਾ ਉਹ ਵੱਧਦਾ ਹੋਇਆ ਨਜ਼ਰ ਆ ਸਕਦਾ, ਕਿਉਂਕਿ ਮੌਸਮ ਵਿਭਾਗ ਦੀ ਜੋ ਜਾਣਕਾਰੀ ਹੈਗੀ ਹੈ, ਮੌਸਮ ਵਿਭਾਗ ਦੀ ਜੋ ਪ੍ਰੈਡਿਕਸ਼ਨਸ ਹੈਗੀਆਂ ਨੇ, ਜੋ ਮੌਸਮ ਨੂੰ ਲੈ ਕੇ ਜਿਹੜਾ ਬਾਰਿਸ਼ ਨੂੰ ਲੈ ਕੇ ਜੋ ਪ੍ਰੈਡਿਕਸ਼ਨਸ ਹੈਗੀਆਂ ਨੇ, ਉਸ ਦੇ ਮੁਤਾਬਕ ਅਗਲੇ 4 ਦਿਨ ਜਿਹੜੇ ਹੈਗੇ ਨੇ ਉਹ ਥੋੜੇ ਜਿਹੇ ਕਰੂਸ਼ੀਅਲ ਮੰਨੇ ਜਾ ਰਹੇ ਨੇ, ਥੋੜੇ ਜਿਹੇ ਕਹਿ ਸਕਦੇ ਹਾਂ ਕਿ ਸੰਵੇਦਨਸ਼ੀਲ ਮੰਨੇ ਜਾ ਰਹੇ ਨੇ। ਔਰ ਉਸ ਦੇ ਚੱਲਦੇ ਕਿਤੇ ਨਾ ਕਿਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਅਗਲੇ 4 ਦਿਨ ਭਾਰੀ ਬਰਸਾਤ ਦੇ ਕਾਰਨ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਸਕਦਾ ਹੈਗਾ।
ਹੁਣ ਅਸੀਂ ਚੱਲਦੇ ਹਾਂ ਸਾਡੇ ਰਿਪੋਰਟਰ ਮੁਕੇਸ਼ ਦੇ ਪਾਸੇ, ਉਹਨਾਂ ਦੇ ਕੋਲ ਅਜਨਾਲਾ ਤੇ ਰਾਜਾ ਸਾਂਸੀ ਇਲਾਕੇ ਦੀਆਂ ਰਿਪੋਰਟਾਂ ਨੇ। ਰਾਜਾ ਸਾਂਸੀ ਦੇ ਲਾਗੇ ਖਾਸ ਤੌਰ ਤੇ ਇੱਕ ਪਿੰਡ ਕੋਟੀ ਕੋਰਟਾਣਾ, ਉਹਦੇ ਵਿੱਚ ਪਾਣੀ ਜਾ ਵੜਿਆ ਔਰ ਪਿੰਡ ਅੱਧੇ ਤੋਂ ਵੱਧ ਪ੍ਰਭਾਵਿਤ ਦੱਸਿਆ ਜਾਂਦਾ। ਉਦੋਂ ਪਰੇ ਅਜਨਾਲੇ ਦੀਆਂ ਰਿਪੋਰਟਾਂ ਵੀ ਨੇ। ਇਹ ਰਿਪੋਰਟਾਂ ਜਿਹੜੀਆਂ ਇਹ ਵੀ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ।
ਤਸਵੀਰ ਜਿਹੜੀ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕਿ ਪੂਰਾ ਪਿੰਡ ਜਿਹੜਾ ਹੈ ਇਸ ਪਾਣੀ ਦੀ ਚਪੇਟ ਵਿੱਚ ਆਇਆ ਹੋਇਆ ਹੈ ਤੇ ਇਸ ਪਿੰਡ ਦੇ ਵਿੱਚ 3 ਤੋਂ 4 ਫੁੱਟ ਤੱਕ ਜਿਹੜਾ ਪਾਣੀ ਹੈ ਉਹ ਪਹੁੰਚਿਆ ਹੋਇਆ ਹੈ। ਅਗਰ ਇਸ ਪਿੰਡ ਦੇ ਸਕੂਲ ਦੀ ਗੱਲ ਕਰੀਏ ਤਾਂ ਇਹ ਪਿੰਡ ਦਾ ਸਕੂਲ ਵੀ ਜਿਹੜਾ ਲਗਭਗ ਪਾਣੀ ਦੇ ਵਿੱਚ ਡੁੱਬਦਾ ਹੋਇਆ ਉਹ ਨਜ਼ਰ ਆ ਰਿਹਾ ਹੈ।
ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਡਾਕਟਰ ਬਲਬੀਰ ਸਿੰਘ ਹੋਰੀਂ ਆਪਣੀ ਐਸੋਸੀਏਸ਼ਨ ਵੱਲੋਂ ਤੇ ਹੋਰ ਪਾਸਿਆਂ ਤੋਂ ਜਿੱਥੋਂ ਜਿੱਥੋਂ ਮਦਦ ਮਿਲੀ ਉਹ ਲੈ ਕੇ 25 ਐਂਬੂਲੈਂਸਾਂ ਤੇ ਉੱਥੇ ਅਜਨਾਲੇ ਪਹੁੰਚ ਗਏ ਨੇ। ਉਹਨਾਂ ਦੇ ਨਾਲ ਹੀ ਉੱਥੋਂ ਦੇ MLA Kuldeep Singh Dhaliwal ਉਹ ਵੀ ਤੇ ਉਹ ਪਿੰਡਾਂ ਜਾ ਰਹੇ ਨੇ। ਉਹ ਕਹਿੰਦੇ ਕਿ ਅਸੀਂ ਬਾਕੀ ਜਿੰਨੇ ਪ੍ਰਭਾਵਿਤ ਇਲਾਕੇ ਆ ਉਹਨਾਂ ਇਲਾਕਿਆਂ ਦੇ ਵਿੱਚ ਵੀ ਇਹੋ ਜਿਹੇ ਪ੍ਰਬੰਧ ਕਰਨ ਦੇ ਯਤਨ ਕਰਦੇ ਪਏ ਆ। ਅਗਲਿਆਂ ਦਿਨਾਂ ਦੇ ਵਿੱਚ ਇੱਕਦਮ ਕਿਉਂਕਿ ਮੁਸੀਬਤ ਆਈ ਆ, ਇੱਕਦਮ ਪ੍ਰਬੰਧ ਹੋ ਨਹੀਂ ਸਕਦੇ। ਪ੍ਰਬੰਧ ਕਰਨ ਵਾਸਤੇ ਪ੍ਰਸ਼ਾਸਨ ਵੀ ਲੱਗਾ, ਜਥੇਬੰਦੀਆਂ ਵੀ, ਬਸ ਤਾਲਮੇਲ ਦੀ ਲੋੜ ਹੈ। ਹੁਣ ਅਸੀਂ ਵੇਖਦੇ ਹਾਂ ਰਿਪੋਰਟ ਸਾਡੇ ਰਿਪੋਰਟਰ ਨਵਜੀਤ ਦੀ। ਉਹ ਗਏ ਨੇ ਡੇਰਾ ਬਾਬਾ ਨਾਨਕ ਦੇ ਇਲਾਕੇ 'ਚ, ਜਿੱਥੋਂ ਪਰਲੇ ਪਾਸੇ ਗੁਰਦੁਆਰਾ ਕਰਤਾਰਪੁਰ ਸਾਹਿਬ ਹੈ, ਇੱਧਰਲੇ ਪਾਸੇ ਗੁਰਦੁਆਰਾ ਡੇਰਾ ਬਾਬਾ ਨਾਨਕ। ਇਹ ਦੋਵੇਂ ਪਾਸੇ ਉੱਥੋਂ ਦੇ ਹਾਲਾਤ ਕੀ ਨੇ ਉਹ ਦੱਸਦੇ ਆ ਆਹ ਰਿਪੋਰਟ।
ਸਭ ਤੋਂ ਔਖਾ ਅੱਜ ਦੇ ਸਮੇਂ ਦੇ ਵਿੱਚ ਮਕਾਨ ਬਣਾਉਣਾ, ਪਰ ਪਾਣੀ ਦੇ ਕਰਕੇ ਇਹ ਲੋਕਾਂ ਦੇ ਮਕਾਨ, ਕੋਠੀਆਂ, ਛੱਤਾਂ ਬਿਲਕੁਲ ਢਿੱਠ ਚੁੱਕੀਆਂ ਨੇ। ਸੋ ਆਹ ਲੋਕ ਤੁਸੀਂ ਦੇਖ ਸਕਦੇ ਆ ਜਿਹੜੇ ਛੱਤਾਂ ਤੇ ਚੜ੍ਹੇ ਨੇ, ਜਿਨ੍ਹਾਂ ਦੇ ਕੱਪੜੇ ਸਾਰਿਆਂ ਨੇ ਸੁੱਕਣੇ ਪਾਏ ਸੀ, ਪਰ ਇੱਕ ਵਾਰ ਫਿਰ ਤੋਂ ਮੀਂਹ ਦੀ ਮਾਰ ਹੇਠ ਇਹ ਇਲਾਕਾ ਆ ਗਿਆ। ਤਰਾਸਦੀ ਹੈ Punjab ਦੀ। ਇਸ ਤਰ੍ਹਾਂ ਦਾ ਧੱਕਾ ਪਹਿਲਾਂ ਵੀ 1988 ਵਿੱਚ ਹੋਇਆ, 1993 ਦੇ ਵਿੱਚ ਵੀ, ਅੱਜ ਫਿਰ ਇੱਕ ਵਾਰ ਫਿਰ ਤੋਂ ਹਾਲਾਤ ਜਿਹੜੇ ਆ ਉਹ ਬੜੇ ਨਜ਼ਰ ਮਾੜੇ ਆ ਰਹੇ ਨੇ। ਬਾਈ ਜੀ ਹੁਣੀ ਦੱਸਦੇ ਸੀ ਕਿ ਉਹਨਾਂ ਨੇ ਘਰ ਇਹ ਨਵਾਂ ਬਣਾਇਆ, ਬੜੇ ਚਾਅ ਦੇ ਨਾਲ, ਬੜੇ ਸ਼ੌਂਕ ਦੇ ਨਾਲ ਇਹ ਘਰ ਬਣਾਇਆ ਸੀ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਆ ਕਿ ਸਾਰਾ ਕੁਝ ਪਾਣੀ ਦੇ ਵਿੱਚ ਭਿੱਜ ਚੁੱਕਿਆ। ਲੈਂਟਰ ਵੀ ਪਾਟ ਗਿਆ। ਦੇਖੋ, ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਇਹ ਹਾਲਾਤ ਜਿਹੜੇ ਆ ਵਿਗੜੇ ਨੇ। ਮਤਲਬ ਘਰ ਦਾ ਕੁਝ ਵੀ ਕਿਹਾ ਜਾ ਸਕਦਾ ਨਹੀਂਗਾ ਇਸ ਬਾਰੇ ਕਿ ਯਾਰ ਨੁਕਸਾਨ ਹੀ ਇੰਨੇ ਵੱਡੇ ਪੱਧਰ ਤੇ ਹੋ ਗਿਆ ਆ। ਦੇਖ ਸਕਦੇ ਹੋ ਤੁਸੀਂ ਕਿ ਸਿੱਧਾ ਹੀ ਇੱਕ ਪਾਸਾ ਹੀ ਕੰਧ ਦਾ ਨਿਕਲ ਗਿਆ। ਇਹ ਬਹੁਤ ਵੱਡਾ ਨੁਕਸਾਨ ਹੈ।
ਇਹਦੇ ਤੋਂ ਬਾਅਦ ਮੈਂ ਇਹ ਗੱਲ ਕਰਨੀ ਹੈ ਕਿ ਨਵਾਂ ਸ਼ਹਿਰ ਦੇ ਕੁਝ ਇਲਾਕਿਆਂ 'ਚ, ਖਾਸ ਕਰਕੇ ਬਲਾਚੌਰ ਦੇ ਲਾਗਿਓਂ ਇਹੋ ਜਿਹੀਆਂ ਰਿਪੋਰਟਾਂ ਆਉਂਦੀਆਂ ਨੇ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਤੇਜ਼ੀ ਨਾਲ ਚੜ੍ਹਦਾ ਪਿਆ। ਉੱਥੇ ਪ੍ਰਸ਼ਾਸਨ ਆਪਣੇ ਤੌਰ 'ਤੇ ਕੰਮ ਕਰਦਾ। ਮੇਰੇ ਕੋਲ ਸਿੱਧੀ ਰਿਪੋਰਟ ਕੋਈ ਨਹੀਂ, ਪਰ ਪਾਸਿਆਂ ਤੋਂ ਜਿਹੜੀਆਂ ਰਿਪੋਰਟਾਂ ਨੇ ਉਹ ਚਿੰਤਾ ਪੈਦਾ ਕਰਨ ਵਾਲੀਆਂ। ਮੈਂ ਜਾਣਬੁੱਝ ਕੇ ਕਿਸੇ ਖਾਸ ਪਿੰਡ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਮੈਨੂੰ ਇਹ ਨਹੀਂ ਪਤਾ ਉਸ ਪਿੰਡ ਦੇ ਵਿੱਚ ਮਾੜੀ ਹਾਲਤ ਹੈ ਕਿ ਉਹਦੇ ਨਾਲ ਦੇ 'ਚ ਜਾਂ ਅਖੀਰਲੀ ਸਿਚੁਏਸ਼ਨ ਕੀ ਹੈ, ਪਰ ਉਧਰਲੇ ਪਾਸੇ ਵੀ ਕੁਝ ਰਿਪੋਰਟਾਂ ਚਿੰਤਾ ਪੈਦਾ ਕਰਨ ਵਾਲੀਆਂ ਆ ਰਹੀਆਂ ਨੇ। ਇੱਕ ਗੱਲ ਸਾਰਿਆਂ ਥਾਵਾਂ ਤੋਂ ਆਖੀ ਜਾ ਰਹੀ ਹੈ ਕਿ ਤੁਸੀਂ ਆਪਣੇ ਤੌਰ ਦੇ ਉੱਤੇ ਸੁਣੇ ਸੁਣਾਏ ਦੇ ਆਧਾਰ 'ਤੇ ਤੁਸੀਂ ਜਿਹੜੀਆਂ ਹੈਗੀਆਂ ਸਹਾਇਤਾ ਦੀਆਂ ਸਮੱਗਰੀਆਂ ਜੋ ਕੋਈ ਤੁਹਾਡੇ ਕੋਲ ਹੈਗਾ, ਤੁਸੀਂ ਮਿਹਨਤ ਦੀ ਕਮਾਈ ਵਿੱਚੋਂ ਤਿਲ ਫੁੱਲ ਕੱਢ ਕੇ ਲੋਕਾਂ ਨੂੰ ਪਹੁੰਚਾਉਣ ਵਾਸਤੇ ਭੇਜ ਰਹੇ ਹੋ। ਇਸ ਤਰ੍ਹਾਂ ਨਾ ਭੇਜੋ। ਕਈਆਂ ਥਾਵਾਂ 'ਤੇ ਇੰਨਾ ਸਮਾਨ ਆ ਗਿਆ ਕਿ ਰੱਖਣ ਨੂੰ ਥਾਂ ਨਹੀਂ ਔਰ ਅਗਲੇ ਪਾਸੇ ਪਹੁੰਚਾਉਣ ਵਾਸਤੇ ਵੀ ਪੂਰੇ ਪ੍ਰਬੰਧ ਨਹੀਂ। ਪ੍ਰਸ਼ਾਸਨ ਵੱਲੋਂ ਵੀ ਤਾਲਮੇਲ ਕੀਤਾ ਜਾ ਰਿਹਾ। ਬਾਕੀ ਜਥੇਬੰਦੀਆਂ ਜਿਹੜੀਆਂ ਪਹੁੰਚਾਉਣ ਵਾਲੀਆਂ ਨੇ, ਸਵੈ ਸੇਵੀ ਜਥੇਬੰਦੀਆਂ ਵੀ ਲੱਗੀਆਂ, ਤੁਸੀਂ ਉਹਨਾਂ ਤੋਂ ਪੁੱਛੋ ਕਿ ਉਹਨਾਂ ਨੂੰ ਕਿੱਥੇ ਲੋੜ ਆ, ਉਹਨਾਂ ਥਾਵਾਂ ਤੋਂ ਪਹੁੰਚਾਓ। ਹੁਣ ਮੈਂ ਇਹ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੇਰੀ ਅੱਜ ਗੱਲ ਹੋਈ ਹੈ। ਉਹਨਾਂ ਨੇ ਆਖਿਆ ਕਿ ਮੈਂ ਜਿਹੜੇ ਇਲਾਕਿਆਂ 'ਚ ਗਿਆ ਉੱਥੇ ਲੋਕ ਉਹ ਨੇ ਜਿਹੜੇ ਪਹਿਲਾਂ ਪਾਕਿਸਤਾਨ ਤੋਂ ਉੱਠ ਕੇ ਆਏ, ਇੱਥੇ ਆ ਕੇ ਘਰ ਘਾਟ ਨਹੀਂ ਸੀ। ਦਰਿਆਵਾਂ ਦੇ ਲਾਗੇ ਉਹਨਾਂ ਇਲਾਕਿਆਂ 'ਚ ਬੈਠ ਕੇ ਜਿਹੜੇ ਨੀਵੇਂ ਇਲਾਕੇ ਨੇ, ਉਹ ਕਹਿੰਦੇ ਜੀ ਸਾਡੀ ਮੁਸ਼ਕਲ ਤਾਂ ਇਹ ਹੈ ਕਿ ਬਾਰਡਰ ਦਾ ਇਲਾਕਾ, ਦਰਿਆ ਦੀ ਮਾਰ ਹੈ। ਖਾਸ ਕਰਕੇ ਅੱਜ ਫਿਰੋਜ਼ਪੁਰ ਤੋਂ ਫਾਜ਼ਿਲਕਾ ਨੂੰ ਚੱਲ ਜਾਓ, ਉੱਥੇ ਵੀ ਇਹੋ ਹਾਲਤ ਹੈ। ਰਾਵੀ ਦਾ ਮਾਧੋਪੁਰ ਤੋਂ ਲੈ ਕੇ ਅਜਨਾਲਾ ਤੇ ਅੱਗੇ ਉਹ ਲੋਪੋਕੇ ਚੋਗਾਵਾਂ ਤੱਕ ਚੱਲ ਜਾਓ, ਉੱਥੇ ਵੀ ਇਹੋ ਹਾਲਤ ਹੈ। ਉਹ ਕਹਿੰਦੇ ਜਿੱਥੇ ਮੈਂ ਗਿਆ, ਮੈਂ ਉਹਨਾਂ ਲੋਕਾਂ ਨੂੰ ਆਖਿਆ ਕਿ ਤੁਹਾਡੀ ਹਾਲਤ ਮੈਨੂੰ ਤਰਸਯੋਗ ਲੱਗਦੀ ਹੈ। ਲੋਕੀ ਰੋ ਰੋ ਕੇ ਦੱਸਦੇ ਆ। ਉਹ ਕਹਿੰਦੇ ਅਸੀਂ ਛੱਤਾਂ 'ਤੇ ਟੰਗੇ ਤਿੰਨ ਤਿੰਨ ਚਾਰ ਚਾਰ ਦਿਨ ਤੋਂ। ਕਹਿੰਦੇ ਮੈਂ ਇਹਨਾਂ ਨੂੰ ਆਖਿਆ ਕਿ ਇਹਨਾਂ ਸਾਰਿਆਂ ਨੂੰ ਇੱਥੋਂ ਚੁੱਕੋ, ਇਹਨਾਂ ਨੂੰ ਰਿਲੀਫ ਕੈਂਪਾਂ 'ਚ ਲੈ ਜਾਓ, ਸਰਕਾਰ ਸਾਰਾ ਪ੍ਰਬੰਧ ਕਰੇਗੀ।
ਉਹ ਕਹਿੰਦੇ ਸਾਡੀਆਂ ਮੱਝਾਂ ਗਾਵਾਂ ਉੱਥੇ ਛੱਡ ਕੇ ਕਿੱਦਾਂ ਜਾਵਾਂਗੇ? ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਮੱਝਾਂ ਗਾਵਾਂ ਵੀ ਕੱਢਣ ਦਾ ਪ੍ਰਬੰਧ ਕਰ ਦਿਆਂਗੇ। ਕਹਿੰਦੇ ਘਰ ਨਹੀਂ ਛੱਡਣੇ। ਮੈਂ ਉਹਨਾਂ ਨੂੰ ਆਖਿਆ ਮੁਸੀਬਤ ਸਿਰ 'ਤੇ ਆ। ਉਹ ਕਹਿੰਦੇ ਜੀ ਜਿੱਦਣ ਦੇ ਅਸੀਂ ਆਏ ਮੁਸੀਬਤ ਇੱਥੇ ਸਾਡੇ ਸਿਰ 'ਤੇ ਰਹਿੰਦੀ ਹੈ। ਕਦੇ ਫੌਜ ਆ ਜਾਂਦੀ, ਆ ਕੇ ਕਹਿੰਦੀ ਘਰ ਛੱਡੋ, ਸਾਨੂੰ ਉਦੋਂ ਛੱਡਣੇ ਪੈਂਦੇ ਆ। ਕਦੇ ਹੜ੍ਹ ਆ ਜਾਂਦਾ। ਉਹ ਭਾਵੁਕ ਤੌਰ 'ਤੇ ਉਹਨਾਂ ਘਰਾਂ ਦੇ ਨਾਲ ਇਸ ਤਰ੍ਹਾਂ ਜੁੜੇ ਆ, ਉਸ ਮਿੱਟੀ ਨਾਲ ਜੁੜੇ ਆ, ਉਹ ਛੱਡ ਕੇ ਨਹੀਂ ਆਉਣਾ ਚਾਹੁੰਦੇ। ਕਹਿੰਦੇ ਫਿਰ ਵੀ ਅਸੀਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਮਨਾਉਣ ਦਾ ਯਤਨ ਕਰ ਰਹੇ ਹਾਂ, ਪਰ ਇਹ ਯਤਨ ਕਿੰਨਾ ਕੁ ਕਾਮਯਾਬ ਹੁੰਦਾ ਇਸ ਵੇਲੇ ਦੱਸ ਸਕਣਾ ਔਖਾ। ਉੱਦਾਂ ਉਹਨਾਂ ਦੀ ਗੱਲ ਕਰਦਿਆਂ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਵੀ ਭਾਵੁਕ ਜਿਹੇ ਹੋ ਗਏ ਤੇ ਉਹ ਕਹਿੰਦੇ ਵੀ ਮੈਨੂੰ ਸਮਝ ਨਹੀਂ ਲੱਗਦੀ ਕਿ ਸਾਡੇ ਪੰਜਾਬੀਆਂ ਦਾ ਮਿੱਟੀ ਨਾਲ ਐਸਾ ਤੱਕ ਮੋਹ ਆ, ਇੰਨੇ ਸੰਕਟ ਜਿਹੜੇ ਉਹਨਾਂ ਨੂੰ ਹਰ ਸਾਲ ਇਹ ਝੱਲ ਲੈਂਦੇ ਨੇ, ਜੰਗਾਂ ਦੇ ਮੌਕੇ ਵੀ ਝੱਲ ਲੈਂਦੇ ਨੇ, ਇਹਨਾਂ ਦੀ ਦਾਦ ਦੇਣੀ ਬਣਦੀ ਆ। ਪਰ ਉਹ ਕਹਿੰਦੇ ਜੋ ਕੁਝ ਮੈਂ ਵੇਖ ਰਿਹਾ, ਲੋਕਾਂ ਨਾਲ ਗੱਲਾਂ ਕਰਦਿਆਂ ਕਈ ਵਾਰੀ ਅਸੀਂ ਆਪ ਭਾਵੁਕ ਹੋ ਜਾਂਦੇ ਹਾਂ। ਉਹ ਭਲਕੇ ਜਿਹੜੀ ਅਪੀਲ ਜਾਰੀ ਕਰਨਗੇ ਉਹ ਵੱਖਰੀ ਆ, ਪਰ ਇਹਦੇ ਤੋਂ ਇਲਾਵਾ ਮੈਂ ਜਿਹੜੀ ਇੱਕ ਆਪਣੇ ਤੌਰ 'ਤੇ ਅਪੀਲ ਸ਼ੁਰੂ 'ਚ ਕੀਤੀ ਸੀ ਉਹ ਮੈਂ ਫੇਰ ਕਰਨੀ ਆ ਕਿ ਟੀਵੀ ਪ੍ਰਾਈਮ ਏਸ਼ੀਆ ਦੇ CEO ਅਮਨ ਖਟਕੜ ਹੋਰਾਂ ਦੀ ਪਹਿਲ ਕਦਮੀ 'ਤੇ ਅੱਜ ਇੱਕ ਇਹੋ ਜਿਹਾ ਅਕਾਊਂਟ ਖੋਲ੍ਹ ਦਿੱਤਾ ਗਿਆ ਜਿਹਦਾ QR code ਤੁਹਾਡੇ ਸਾਹਮਣੇ ਆਉਂਦਾ ਪਿਆ punndan.com ਦੇ ਨਾਂ 'ਤੇ। ਉਹਦੇ ਉੱਤੇ ਤੁਸੀਂ ਸਕੈਨ ਕਰਕੇ ਆਪਣੇ ਵੱਲੋਂ ਜੋ ਕੁਝ ਪੀੜਤਾਂ ਦੀ ਮਦਦ ਲਈ ਭੇਜਣਾ ਚਾਹੁੰਦੇ ਹੋ ਭੇਜ ਸਕਦੇ ਹੋ। ਇਹਨੂੰ ਕਿਸੇ ਯੋਗ ਢੰਗ ਨਾਲ ਔਰ ਯੋਗ ਤਰੀਕਿਆਂ ਦੇ ਨਾਲ ਪੀੜਤਾਂ ਤੱਕ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਉਹ ਪ੍ਰਾਈਮ ਏਸ਼ੀਆ ਦੀ ਟੀਮ ਨਿਭਾਵੇਗੀ। ਸਾਡੇ ਕੋਲ ਬਹੁਤ ਸਾਰੇ ਥਾਵਾਂ ਤੋਂ ਫੋਨ ਆਉਂਦੇ ਸੀ ਕਿ ਤੁਸੀਂ ਸਾਨੂੰ ਦੱਸੋ ਕਿੱਥੇ ਪਹੁੰਚਾਈਏ ਤੇ ਕਿੱਦਾਂ ਪਹੁੰਚਾਈਏ। ਉਹ ਅਸੀਂ ਇੱਕ ਸਾਡੇ ਜਿਹੜੇ ਟੀਵੀ ਪ੍ਰਾਈਮ ਏਸ਼ੀਆ ਨੇ ਤੁਹਾਡੇ ਵਾਸਤੇ ਚੈਨਲ ਖੋਲ੍ਹ ਦਿੱਤਾ, ਉਹ ਤੁਸੀਂ ਆਪਣੇ ਤੌਰ 'ਤੇ ਵਰਤ ਸਕਦੇ ਹੋ। ਹੁਣ ਇੱਕ ਗੱਲ ਮੈਂ ਫਿਰ ਅਖੀਰ ਦੇ ਉੱਤੇ ਜਾ ਕੇ ਰਾਜਨੀਤੀ ਬਾਰੇ ਕਹਿਣੀ। ਕੱਲ੍ਹ ਦਾ ਇੱਕ ਮੁੱਦਾ ਅਸਲ 'ਚ ਪਰਸੋਂ ਦਾ ਹੀ ਭਖਿਆ ਪਿਆ। Punjab ਦੇ ਵਿੱਚ ਰਾਜ ਕਰਦੀ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਹਰਮੀਤ ਪਠਾਨ ਮਾਜਰਾ ਨੇ ਇੱਕ ਵੀਡੀਓ ਪਾ ਦਿੱਤੀ। ਉਹ ਜਿਹੜੀ ਵੀਡੀਓ ਹੈ, ਉਹ ਵੀਡੀਓ ਦੇ ਵਿੱਚ ਉਹਨੇ Punjab ਦੇ ਇੱਕ ਸੀਨੀਅਰ ਅਫਸਰ 'ਤੇ ਵੀ ਦੋਸ਼ ਲਾਏ, Punjab ਦੀ ਸਰਕਾਰ 'ਤੇ ਵੀ, ਹੋਰ ਵੀ ਉਹਨੇ ਬਹੁਤ ਕੁਛ ਆਖਿਆ ਕਿ ਇਸ ਬੰਦੇ ਬਾਰੇ ਪਿਛਲੇ 2-3 ਸਾਲਾਂ ਤੋਂ ਰੌਲਾ ਪੈ ਰਿਹਾ ਸੀ। ਬਲਕਿ ਸਾਨੂੰ ਤਾਂ ਹੈਰਾਨੀ ਇਹ ਸੀ ਕਿ ਰਾਜ ਕਰਦੀ ਪਾਰਟੀ ਆਪਣੇ ਇਸ ਵਿਧਾਇਕ ਨੂੰ ਬਚਾਉਣ ਵਾਸਤੇ ਲੱਗੀ ਹੈ, ਕਿਉਂ ਕਰ ਜ਼ੋਰ ਲਾਉਂਦੇ ਨੇ। ਇਹ ਵਿਧਾਇਕ ਅੱਜ ਨਹੀਂ ਕੱਲ੍ਹ ਸੀ ਇਹਨਾਂ ਦੀ ਬੇੜੀ ਦਾ ਪੱਥਰ ਬਣੇਗਾ। ਤੇ ਜਦੋਂ ਉਹਨੇ ਸਾਰਾ ਕੁਝ ਬੋਲ ਦਿੱਤਾ ਤੇ ਉਸ ਤੋਂ ਬਾਅਦ ਭੜਾਕਾ ਪੈ ਗਿਆ। ਮੈਂ ਇਸ ਸੰਬੰਧ ਦੇ ਵਿੱਚ ਆਪਣੇ ਕੋਲੋਂ ਕੁਛ ਨਹੀਂ ਕਹਿਣਾ, ਸਰਕਾਰ ਦਾ ਪੱਖ ਵੀ ਨਹੀਂ ਕਹਿਣਾ। ਜਿਹੜੀ ਗੱਲ ਉਹਦੇ ਵਕੀਲ ਨੇ ਆਖੀ ਹੈ, ਉਹ ਵਕੀਲ ਦਾ ਬਿਆਨ ਸਾਰਾ ਸਾਹਮਣੇ ਆ ਚੁੱਕਾ ਕਿ ਇੰਨੇ ਸਾਲਾਂ ਤੋਂ ਇਹ ਤੇ ਉਹ ਔਰਤ ਦੋਵੇਂ ਜਾਣੇ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਸੀ, ਇਕੱਠੇ ਰਹਿੰਦੇ ਸੀ। ਫਿਰ ਇਹਨਾਂ ਦੋਵਾਂ ਨੇ ਗੁਰਦੁਆਰੇ ਜਾ ਕੇ ਵਿਆਹ ਵੀ ਕਰਾਇਆ। ਫਿਰ ਇਹ ਹੈ ਕਿ ਇਹਨੇ ਆਪਣੇ ਚੋਣ ਕਮਿਸ਼ਨ ਨੂੰ ਦਿੱਤੇ ਕਾਗਜ਼ਾਂ 'ਚ ਚੋਣ ਲੜਨ ਲੱਗਿਆ ਵੀ ਇਹਦਾ ਨਾਂ ਭਰਿਆ। ਉਹਦੇ ਤੋਂ ਬਾਅਦ ਇਹਨਾਂ ਦੇ ਸੰਬੰਧ ਵਿਗੜ ਗਏ। ਹੁਣ ਜਿਹੜੀ ਸ਼ਿਕਾਇਤ 'ਤੇ ਕਾਰਵਾਈ ਹੁੰਦੀ ਪਈ ਆ, ਉਹ ਸ਼ਿਕਾਇਤ ਹੁਣ ਦੀ ਨਹੀਂ, ਇਹ ਤੋਂ ਕਾਫੀ ਪਹਿਲਾਂ ਦੀ ਆ। ਅਦਾਲਤਾਂ ਵਿੱਚ ਗਈ, ਅਦਾਲਤਾਂ ਤੋਂ ਪੁਲਿਸ ਕੋਲ ਇਨਕੁਆਇਰੀ ਵਾਸਤੇ ਗਈ। ਪੁਲਿਸ ਤੋਂ ਜਦੋਂ ਇਹ ਪਤਾ ਲੱਗ ਗਿਆ ਕਿ ਉਧਰਲੇ ਪਾਸਿਓਂ ਕੇਸ ਦਰਜ ਕਰਨ ਵਾਸਤੇ, ਕਾਰਵਾਈ ਵਾਸਤੇ ਸਿਫਾਰਿਸ਼ ਹੋ ਚੁੱਕੀ ਹੈ। ਉਹਦੇ ਤੋਂ ਬਾਅਦ ਇਹਨੇ ਜੋ ਕੁਝ ਆਪਣੇ ਤੌਰ ਤੇ ਬੋਲਣਾ ਸੀ ਉਹ ਬੋਲ ਕੇ ਇਹਨੇ ਇਹੋ ਜਿਹਾ ਪ੍ਰਭਾਵ ਦੇਣ ਦਾ ਯਤਨ ਕੀਤਾ ਕਿ ਜਿਵੇਂ ਇਹ ਬੋਲਿਆ ਤੇ ਉਹਦਾ ਕਰਕੇ ਸਾਰੀ ਇਹ ਕਾਰਵਾਈ ਹੁੰਦੀ ਪਈ ਆ। ਅੱਗੇ ਵੀ ਇਸ ਤਰ੍ਹਾਂ ਹੁੰਦਾ ਰਿਹਾ। ਇਸ ਬੰਦੇ ਬਾਰੇ ਸ਼ਿਕਾਇਤਾਂ ਬਹੁਤ ਚਿਰ ਤੋਂ ਸੀ ਔਰ ਇੱਕ ਵਾਰ ਜਦੋਂ ਇਹਦਾ ਤੇ ਉਸ ਔਰਤ ਦਾ ਮੁੱਦਾ ਭਖਿਆ ਸੀ ਤੇ ਮੈਂ ਟੀਵੀ ਪ੍ਰਾਈਮ ਏਸ਼ੀਆ ਤੇ ਗੱਲ ਕੀਤੀ ਸੀ ਕਿ ਮੁੱਦਾ ਬੇੜੀ ਦਾ ਪੱਥਰ ਆ, ਤੁਸੀਂ ਇਹੋ ਜਿਹੇ ਜਿਹੜੇ ਬੰਦੇ ਨੇ 4-5, ਇਹਨਾਂ ਨੂੰ ਕੋਈ ਬਾਹਰ ਧੱਕੇ ਮਾਰ ਕੇ ਕੱਢਦੇ ਕਿਉਂ ਨਹੀਂ? ਇਹ ਇਕੱਲਾ ਨਹੀਂ ਸੀ, ਇੱਦਾਂ ਦੇ 3-4 ਹੋਰ ਵੀ ਸੀ। ਮੈਂ ਸਮਝਦਾ ਇਹੋ ਜਿਹੇ ਬੰਦੇ ਨੂੰ ਜੇ ਉਦੋਂ ਹੀ ਕੱਢ ਦਿੱਤਾ ਹੁੰਦਾ, ਅੱਜ ਰਾਜ ਕਰਦੀ ਪਾਰਟੀ ਨੂੰ ਇਸ ਕਿਸਮ ਦੀ ਸਥਿਤੀ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ। ਹੁਣ ਇਹਦੇ ਵਾਲਾ ਮੁੱਦਾ ਇਸ ਵੇਲੇ ਪੋਲੀਟੀਕਲ ਵੀ ਬਣੇਗਾ, ਸਭ ਕੁਝ ਬਣੇਗਾ। ਅੱਜ ਉਹ ਜਿਸ ਤਰ੍ਹਾਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਉਹਦੇ ਭੱਜਣ ਦੀ ਖਬਰ ਆਈ, ਉਹਦੇ ਨਾਲ ਕਈ ਕਿਸਮ ਦੇ ਵਿਵਾਦ ਚੱਲਣਗੇ। ਉਹਦੇ ਬਾਰੇ ਅਗਲੇ ਦਿਨਾਂ ਦੇ ਵਿੱਚ ਜਦੋਂ ਸਾਹਮਣੇ ਆਉਣਗੇ ਅਸੀਂ ਗੱਲ ਕਰਦੇ ਰਵਾਂਗੇ। ਅਖੀਰ ਤੇ ਮੈਂ ਫਿਰ ਇਹ ਬੇਨਤੀ ਕਰੂੰਗਾ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤੁਹਾਡੇ ਸਾਰਿਆਂ ਦੇ ਮਨ 'ਚ ਭਾਵਨਾ, ਤੁਸੀਂ ਉਹਨਾਂ ਦੀ ਮਦਦ ਕਰਨੀ ਚਾਹੁੰਦੇ ਹੋ, ਕਰੋ, ਜ਼ਰੂਰ ਕਰੋ, ਪਰ ਇਸ ਢੰਗ ਨਾਲ ਕਰਿਓ ਕਿ ਤੁਹਾਡੀ ਇਸ ਮਦਦ ਦਾ ਕੋਈ ਨਜਾਇਜ਼ ਲਾਭ ਨਾ ਲੈ ਜੇ ਤੇ ਇੱਕ ਦੂਸਰੇ ਦੇ ਮਗਰ ਟਰਾਲੀ ਦੇ ਪਿੱਛੇ ਟਰਾਲੀ ਨਾ ਭਜਾਓ। ਜਿੱਥੇ ਲੋੜ ਆ ਪ੍ਰਸ਼ਾਸਨ ਨਾਲ ਜਾਂ ਹੋਰ ਥਾਵਾਂ ਤੇ ਤਾਲਮੇਲ ਕਰਕੇ ਜਾਓ। ਕਈ ਵਾਰੀ ਸਾਡੇ ਤੋਂ 30-40 ਕਿਲੋਮੀਟਰਾਂ ਤੇ ਲੋਕ ਤੰਗ ਹੁੰਦੇ ਆ, ਅਸੀਂ ਉਹਨਾਂ ਨੂੰ ਛੱਡ ਕੇ ਤੇ 300 ਕਿਲੋਮੀਟਰ ਤੇ ਦੂਰ ਵਾਲਿਆਂ ਕੋਲ ਚਲ ਜਾਂਦੇ ਆ। ਇਸ ਵੇਲੇ ਇੱਧਰ ਘੱਗਰ ਨੇ ਵੀ ਮਾਰ ਕਰਨੀ ਸ਼ੁਰੂ ਕੀਤੀ, ਜਿੱਥੇ ਪਰਸੋਂ ਤੱਕ ਨਹੀਂ ਸੀ, ਉੱਧਰ ਵੀ ਮਦਦ ਦੀ ਲੋੜ ਆ। ਜਿਹੜਾ ਇੱਧਰ ਸੁਲਤਾਨਪੁਰ ਲੋਧੀ ਤੋਂ ਥੱਲੇ ਦਾ ਏਰੀਆ ਫਾਜ਼ਿਲਕਾ ਤੱਕ, ਇੱਧਰ ਵੀ ਜਿਹੜਾ ਪੱਟੀ ਤਹਿਸੀਲ ਦਾ ਏਰੀਆ ਉਹਦੇ 'ਚ ਵੀ ਲੋੜ ਆ, ਅਜਨਾਲੇ ਵਾਲੇ ਪਾਸੇ ਵੀ ਲੋੜ ਆ। ਇੱਧਰ ਜਿਹੜਾ ਇੱਥੋਂ ਲੈ ਕੇ ਸ੍ਰੀ ਹਰਗੋਬਿੰਦਪੁਰ ਤੋਂ ਤੇ ਥੱਲੇ ਤੱਕ ਦਾ ਏਰੀਆ ਸਾਰਾ, ਚੋਹਲਾ ਸਾਹਿਬ, ਗੋਇੰਦਵਾਲ ਸਾਹਿਬ, ਇਸ ਇਲਾਕੇ 'ਚ ਵੀ ਲੋੜ ਆ, ਕਪੂਰਥਲੇ ਜ਼ਿਲ੍ਹੇ 'ਚ ਵੀ ਲੋੜ ਆ। ਪਰ ਜਿੱਥੇ ਵੀ ਤੁਸੀਂ ਜਾਣਾ ਪਹਿਲਾਂ ਤੁਸੀਂ ਇਹ ਪਤਾ ਕਰ ਲਓ, ਆਹ ਸ਼ਾਹਕੋਟ ਧਰਮਕੋਟ ਏਰੀਏ 'ਚ ਲੋਹੀਆਂ 'ਚ ਵੀ ਲੋੜ ਆ, ਪਹਿਲਾਂ ਇਹ ਪਤਾ ਕਰ ਲਓ ਕਿ ਉੱਥੇ ਕਿੰਨਾ ਕੁ ਸਮਾਨ ਜਾ ਚੁੱਕਾ, ਤੁਹਾਡੇ ਜਾਣ ਦੀ ਲੋੜ ਆ ਕਿ ਨਹੀਂ, ਪਹਿਲਾਂ ਇਹ ਪਤਾ ਕਰੋ। ਪ੍ਰਸ਼ਾਸਨ ਦੇ ਰਾਹੀਂ ਤਾਲਮੇਲ ਕੀਤਾ ਜਾ ਸਕਦਾ। ਜੇ ਤੁਸੀਂ ਜਥੇਬੰਦੀਆਂ ਨੂੰ ਪੁੱਛੋਗੇ, ਹਰ ਜਥੇਬੰਦੀ ਉਹ ਦੱਸੇਗੀ ਜਿੱਥੋਂ ਤੱਕ ਉਹਦੀ ਪਹੁੰਚ ਆ। ਪ੍ਰਸ਼ਾਸਨ ਤੋਂ ਤੁਹਾਨੂੰ ਇਹ ਪਤਾ ਲੱਗ ਸਕਦਾ ਕਿ ਅਸਲ ਸਥਿਤੀ ਕੀ ਆ। ਜਾਣੇ ਬਗੈਰ ਐਵੇਂ ਜ਼ੋਰੋ ਜ਼ੋਰ ਭੱਜਣ ਨਾਲ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਆਪਣੇ ਤੌਰ ਤੇ ਜੋ ਮਦਦ ਕਰਨੀ ਆ ਕਰਿਓ, ਪਰ ਤਾਲਮੇਲ ਦਾ ਜਰਾ ਖਿਆਲ ਰੱਖਿਓ। ਮੈਂ ਹੋਰ ਬਹੁਤਾ ਨਾ ਕਹਿੰਦਾ, ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਾਮਨਾ ਕਰਦਾ ਕਿ ਪੰਜਾਬ ਦੇ ਸਿਰ ਪਿਆ ਇਹ ਸੰਕਟ ਟਲ ਜਾਵੇ, ਜਿੰਨਾ ਵੀ ਆ ਬਚਾਅ ਹੋ ਸਕੇ ਉਹਦੇ ਵਾਸਤੇ ਮੈਂ ਫਿਰ ਇੱਕ ਵਾਰੀ ਸੁੱਖ ਮੰਗਾਂਗਾ। ਇੰਨੀਆਂ ਗੱਲਾਂ ਨਾਲ ਤੁਹਾਡਾ ਵੀ ਤੇ ਜਿਹੜੀਆਂ ਸਾਡੀਆਂ ਟੀਮਾਂ ਔਖੇ ਹੋ ਕੇ ਰਿਪੋਰਟ ਕਰ ਰਹੀਆਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਤੁਹਾਡੇ ਤੋਂ ਛੁੱਟੀ ਲੈਣਾ। ਵੇਖਦੇ ਰਹੋ ਟੀਵੀ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ।